ਹੁਣ ਸਮਾਂ ਕਿਹੜਾ ਆ ਗਿਆ, ਇੱਕ ਬੱਚਾ ਭੈਣੋ, ਇੱਕੋ ਇੱਕ ਹੀ ਬੱਚਾ ਹੁਣ ਕਈਆਂ ਦੇ ਗਾਂਹ ਤੇ ਨਹੀਂ ਪੈਰਾ, ਤੇ ਉਹਨੂੰ ਕਿੰਨਾ ਪੜ੍ਹਾਇਆ ਲਿਖਾਇਆ, ਨੌਕਰੀ ਲਵਾਇਆ, ਤੇ ਅੱਜ ਉਹਦਾ ਰਿਸ਼ਤਾ ਕਰਨਾ। ਉਹਨੇ ਜਿਹੜੀ ਕੁੜੀ ਪਸੰਦ ਕੀਤੀ ਨਾ ਆਪਣੀ ਲਵਮੈਰਿਜ, ਉਹਨੇ ਮੰਗ ਕੀ ਰੱਖਤੀ ਆ ਵੀ ਤੂੰ ਮੈਨੂੰ ਪਸੰਦ ਆ, ਤੇਰੀ ਕੋਠੀ ਮੈਨੂੰ, ਬੋਲੀ ਚੱਲਿਓ, ਪਸੰਦ ਹੈ, ਤੇਰਾ ਬੈਂਕ ਬੈਲੈਂਸ ਮੈਨੂੰ, ਤੇਰੀ ਗੱਡੀ ਮੈਨੂੰ। ਉਹ ਕਹਿੰਦਾ ਤੂੰ ਕਹਿਣਾ ਕੀ ਚਾਹੁੰਦੀ ਹੈ? ਕਹਿੰਦੀ ਤੂੰ ਵੀ ਪਸੰਦ, ਤੇਰੀ ਬਿਜ਼ਨਸ ਵੀ ਪਸੰਦ, ਤੇਰੀ ਗੱਡੀ ਵੀ ਪਸੰਦ, ਪਰ ਤੇਰੀ ਮੰਮੀ ਪਾਪਾ ਨਹੀਂ ਪਸੰਦ। ਅੱਜ ਦੀ ਸੱਚਾਈ ਆ, ਗੌਰ ਕਰਿਓ। ਉਹ ਪੁੱਤ ਦੀ ਧਾਹ ਨਿਕਲ ਗਈ, ਕਹਿੰਦਾ ਜਾ ਫਿਰ ਜਿੱਧਰ ਨੂੰ ਤੇਰਾ ਰਾਹ ਗੁੱਡੀ ਬਣ ਜਾ। ਜਿਹੜੀ ਮਾਂ ਨੇ ਨੌ ਮਹੀਨੇ ਪੇਟ 'ਚ ਰੱਖਿਆ, ਦੁਨੀਆ ਦਿਖਾਈ, ਮੈਨੂੰ ਪਾਲਿਆ, ਤੈਨੂੰ ਉਹ ਹੀ ਨਹੀਂ ਪਸੰਦ ਤੇ ਫਿਰ ਮੈਂ ਕੀ ਲੈਣਾ ਤੇਤੋਂ। ਇਹ ਮੈਸੇਜ ਬੜਾ ਵੱਡਾ ਵਾ, ਪਰ ਬੱਚੇ ਕਥਾ ਕਿੱਥੇ ਸੁਣਦੇ, ਇਹ ਤੇ ਰੀਲਾਂ ਸੁਣਦੇ ਹੀ ਗੰਦੀਆਂ। ਬੇੜਾ ਗਰਕ ਕਰ ਛੱਡਿਆ। ਆਖੋ ਸਤਨਾਮ। ਮਾਫੀ ਦਿਓ, ਸੰਗਤ ਦਾ ਰੁਪਈਆ ਰੁਪਈਆ ਇਕੱਠਾ ਹੋਇਆ, ਬਹੁਤੇ ਪ੍ਰਚਾਰਕ ਸੱਚ ਨਹੀਂ ਬੋਲਦੇ, ਪਰ ਇੱਕੋ ਆ ਵੀ ਜੇ ਸੰਗਤ ਪਿਆਰ ਕਰ ਰਹੀ ਉਹਦੀ ਗੱਲ ਤੇ ਦੱਸੀਏ ਕਿਸੇ ਨੂੰ, ਦੱਸਣ ਲਈ ਸੱਦਿਆ ਤੁਸੀਂ। ਮੈਨੂੰ ਪਤਾ ਪ੍ਰਬੰਧਕਾਂ ਵਿਚਾਰਿਆਂ ਨੇ ਚੰਗੇ ਬੰਨੇ ਗਰਾਈ ਵੀ ਕੋਈ ਦਿੰਦਾ ਨਹੀਂ, ਗਾਉਣ ਵਾਲੀ ਹੋਵੇ ਤੇ ਕੋਈ ਕਹੂ ਮੇਰੇ ਵੱਲੋਂ ਲੱਖ, ਕੋਈ ਆਖੂ ਮੇਰੇ ਵੱਲੋਂ ਪੰਜਾਹ ਕੈਨੇਡਾ, ਜੇ ਗੁਰੂ ਘਰ ਹੋਊ ਕੋਈ ਵਿਚਾਰਾ ਦਸ ਦਊ, ਕੋਈ ਪੰਜਾਹ, ਇੱਧਰ ਨੂੰ ਪੈਰਾ ਘਟਾਤਾ ਸੀ।